ਜੈ ਹਿੰਦ, ਨਮਸਕਾਰ, ਸਤਿ ਸ਼੍ਰੀ ਅਕਾਲ ਦੋਸਤੋ, ਮੈਂ ਤੁਹਾਡਾ ਆਪਣਾ ਸੰਜੀਵ ਬਾਵਾ ਇੱਕ ਵਾਰ ਫਿਰ ਤੋਂ ਤੁਹਾਡਾ ਸਾਰਿਆਂ ਦਾ ਸਵਾਗਤ ਕਰਦਾ। ਦੋਸਤੋ, ਕੁਝ ਹੀ ਦਿਨਾਂ ਬਾਅਦ ਰੱਖੜੀ ਦਾ ਤਿਉਹਾਰ ਪੂਰੇ ਭਾਰਤ ਵਿੱਚ ਬੜੀ ਹੀ ਧੂਮਧਾਮ ਨਾਲ ਮਨਾਇਆ ਜਾਏਗਾ। ਰੱਖੜੀ ਦਾ ਤਿਉਹਾਰ ਭੈਣ ਭਰਾ ਦਾ ਜਿਹੜਾ ਪਿਆਰ ਦਾ ਪ੍ਰਤੀਕ ਹੈ ਔਰ ਹਰ ਸਾਲ ਬੜੀ ਹੀ ਧੂਮਧਾਮ ਨਾਲ ਮਨਾਇਆ ਜਾਂਦਾ ਹੈ। ਗੱਲ ਕਰੀਏ ਤਾਂ ਗੁਰਦਾਸਪੁਰ ਸ਼ਹਿਰ ਦੇ ਪੋਸਟ ਆਫਿਸ ਵਿੱਚ ਵੀ ਬਹੁਤ ਸਾਰੀਆਂ ਫੈਸਿਲਿਟੀਆਂ ਜਿਹੜੀਆਂ ਆਮ ਜਨਤਾ ਨੂੰ ਦਿੱਤੀਆਂ ਜਾ ਰਹੀਆਂ ਨੇ, ਚਾਹੇ ਉਹ ਪੈਕਿੰਗ ਦੀ ਹੋਏ, ਚਾਹੇ ਹੋਰ ਤਰ੍ਹਾਂ ਦੀ ਹੋਏ। ਬਹੁਤ ਸਾਰੇ ਜਿਹੜੇ ਉਪਰਾਲੇ ਹੈ ਪੋਸਟ ਆਫਿਸ ਗੁਰਦਾਸਪੁਰ ਵੱਲੋਂ ਕੀਤੇ ਜਾ ਰਹੇ ਨੇ। ਸਾਡੇ ਨਾਲ ਇਸ ਸਮੇਂ ਸੀਨੀਅਰ ਸੁਪਰਡੈਂਟ ਜਿਹੜੇ ਹੈਗੇ ਆ ਪੋਸਟ ਆਫਿਸ ਦੇ ਜਿਹੜੇ ਇੰਚਾਰਜ ਨੇ ਚਰਨਜੀਤ ਸਿੰਘ ਜੀ, ਉਹ ਵੀ ਮੌਜੂਦ ਨੇ, ਉਹਨਾਂ ਨਾਲ ਵੀ ਗੱਲਬਾਤ ਕਰਾਂਗੇ ਤੋ ਇਸ ਪੋਸਟ ਆਫਿਸ ਬਾਰੇ ਕੀ ਕਹਿਣਾ ਚਾਹੁੰਦੇ ਨੇ ਔਰ ਕਿਹੜੀ ਕਿਹੜੀ ਫੈਸਿਲਿਟੀਆਂ ਜਿਹੜੀਆਂ ਆਮ ਜਨਤਾ ਨੂੰ ਦੇਣ ਜਾ ਰਹੇ ਨੇ। ਸਤਿ ਸ਼੍ਰੀ ਅਕਾਲ ਸਰ।
ਸਤਿ ਸ਼੍ਰੀ ਅਕਾਲ ਜੀ।
ਸਰ, ਸਭ ਤੋਂ ਪਹਿਲਾਂ ਸਾਡੇ ਵੱਲੋਂ ਤੁਹਾਨੂੰ ਬਹੁਤ ਬਹੁਤ ਮੁਬਾਰਕਾਂ।
ਬਹੁਤ ਬਹੁਤ ਸ਼ੁਕਰੀਆ ਜੀ, ਔਰ ਤੁਹਾਡੇ ਚੈਨਲ ਤੇ ਮੈਨੂੰ ਸਮਾਂ ਦੇਣ ਲਈ ਵੀ ਬਹੁਤ ਬਹੁਤ ਸ਼ੁਕਰੀਆ।
ਸਰ, ਪੋਸਟ ਆਫਿਸ ਗੁਰਦਾਸਪੁਰ 'ਚ ਤੁਸੀਂ ਨਵੀਂ ਨਵੀਂ ਜੁਆਇਨਿੰਗ ਕੀਤੀ ਹੈ।
ਜੀ।
ਔਰ ਕਿਹੜੀ ਕਿਹੜੀ ਫੈਸਿਲਿਟੀਆਂ ਜਿਹੜੀਆਂ ਆਮ ਜਨਤਾ ਨੂੰ ਦੇ ਰਹੇ ਹੋ ਜਿਹੜੇ ਰੱਖੜੀ ਦੇ ਸੰਬੰਧ ਵਿੱਚ?
ਦੇਖੋ ਜੀ, ਪੋਸਟ ਆਫਿਸ ਗੁਰਦਾਸਪੁਰ ਡਿਵੀਜ਼ਨ ਦੇ ਜਿੰਨੇ ਵੀ ਪੋਸਟ ਆਫਿਸ ਹੈ, ਇਨਕਲੂਡਿੰਗ ਪਠਾਨਕੋਟ ਡਿਸਟ੍ਰਿਕਟ ਔਰ ਗੁਰਦਾਸਪੁਰ ਡਿਸਟ੍ਰਿਕਟ, ਸਾਰੇ ਪੋਸਟ ਆਫਿਸਾਂ 'ਚ ਫੋਰਨ ਨੂੰ ਅਗਰ ਤੁਸੀਂ ਰੱਖੜੀ ਭੇਜਣਾ ਚਾਹੁੰਦੇ ਹੈ ਤਾਂ ਪੈਕਿੰਗ ਫੈਸਿਲਿਟੀ ਡਾਕਖਾਨੇ ਦੇ ਅੰਦਰ ਹੀ ਅਵੇਲੇਬਲ ਹੈ, ਤੁਹਾਨੂੰ ਬਾਹਰ ਕਿਸੇ ਕੋਲ ਜਾਣ ਦੀ ਜ਼ਰੂਰਤ ਨਹੀਂ ਹੈ। ਭੈਣਾਂ ਦੇ ਪਿਆਰ ਨੂੰ ਭਰਾਵਾਂ ਤੱਕ ਪਹੁੰਚਾਉਣ ਲਈ ਅਸੀਂ ਜੋ ਹੈ ਇਸ ਵਾਰ ਵਾਟਰਪ੍ਰੂਫ ਲਿਫਾਫੇ ਅਵੇਲੇਬਲ ਕਰਾਏ ਹੈ, ਜਿਨ੍ਹਾਂ ਦਾ 6000 ਤੋਂ ਜ਼ਿਆਦਾ ਭੈਣਾਂ ਨੇ ਫਾਇਦਾ ਲੈ ਵੀ ਲਿਆ ਹੈ ਔਰ ਬਾਕੀਆਂ ਨੂੰ ਵੀ ਅਪੀਲ ਹੈ ਕਿ ਉਹ ਫਾਇਦਾ ਲੈਣ।
ਸਰ, ਪਿਛਲੇ ਸਾਲਾਂ ਨਾਲੋਂ ਤੇ ਹੁਣ ਵਾਲੇ ਸਾਲਾਂ 'ਚ ਕਿਸ ਤਰ੍ਹਾਂ ਦਾ ਫਰਕ ਲੱਗ ਰਿਹਾ?
ਆਨਲਾਈਨ ਰੱਖੜੀ ਦਾ ਰਿਵਾਜ ਚੱਲਣ ਤੋਂ ਬਾਅਦ ਵੀ ਪੋਸਟ ਆਫਿਸ ਦਾ ਵਿਸ਼ਵਾਸ।